ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਿਤ ਬਾਣੀ ਬ੍ਰਹਮ ਕਵਚ ਜੋ ਕਿ ਗੁਰੂ ਦੀ ਬਾਣੀ ਦੀ ਢਾਲ ਹੈ ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਢਾਲ ਬਣ ਕੇ ਸਾਡੀ ਰੱਖਿਆ ਕਰਦੀ ਹੈ ਸਤਨਾਮ ਵਾਹਿਗੁਰੂ ਅਸੀਂ ਹਰ ਦਿਨ ਕਿਸੇ ਨਾ ਕਿਸੇ ਤਰ੍ਹਾਂ ਦੇ ਡਰ ਨਾਲ ਘਿਰੇ ਰਹਿੰਦੇ ਹਾਂ ਕਦੇ ਸਾਨੂੰ ਰੋਗਾਂ ਦਾ ਡਰ ਹੁੰਦਾ ਹੈ ਕਦੇ ਨੌਕਰੀ ਜਾਂ ਮਾਇਆ ਗਵਾਉਣ ਦਾ ਡਰ ਹੁੰਦਾ ਹੈ ਕਦੇ ਵੈਰੀਆਂ ਦਾ ਡਰ ਹੁੰਦਾ ਹੈ ਤੇ ਕਈ ਵਾਰ ਅਣਜਾਣੇ ਡਰ ਜੋ ਸਾਨੂੰ ਅੰਦਰੋਂ ਖਾਂਦੇ ਜਾਂਦੇ ਹਨ ਪਰ ਗੁਰੂ ਸਾਹਿਬ ਜੀ ਆਖਦੇ ਹਨ ਜੇ ਤੂੰ ਪਰਮਾਤਮਾ ਦੇ ਨਾਮ ਦੀ ਕਵਚ ਬਣਾਏ ਤਾਂ ਕੋਈ ਵੀ ਬੁਰਾ ਤੈਨੂੰ ਛੂ ਨਹੀਂ ਸਕਦਾ ਇਸ ਨੂੰ ਹੀ ਆਤਮਿਕ ਭਾਸ਼ਾ ਵਿੱਚ ਕਹਿੰਦੇ ਹਨ ਬ੍ਰਹਮ ਕਵਚ ਜਾ ਕੋ ਰਾਖੇ ਬ੍ਰਹਮ ਆਪ ਤਾ ਕੋ ਮਾਰਨਾ ਸਾਕੈ ਕਾਲ ਗੁਰੂ ਜੀ ਸਮਾਉਂਦੇ ਹਨ ਜਿਸ ਦੀ ਰੱਖਿਆ ਖੁਦ ਪ੍ਰਭੂ ਕਰਦਾ ਹੈ ਉਸ ਨੂੰ ਮੌਤ ਵੀ ਛੂ ਨਹੀਂ ਸਕਦੀ ਇਹ ਸ਼ਬਦ ਵਿੱਚ ਸਿੱਧੀ ਗੱਲ ਹੈ ਜੇ ਤੇਰਾ ਸਾਥੀ ਬ੍ਰਹਮ ਪ੍ਰਮਾਤਮਾ ਹੈ ਜੇ ਤੇਰੀ ਢਾਲ ਗੁਰਬਾਣੀ ਹੈ ਜੇ ਤੇਰਾ ਹਥਿਆਰ ਨਾਮ ਹੈ ਤਾਂ ਕੋਈ ਸ਼ਕਤੀ ਤੈਨੂੰ ਹਾਰ ਨਹੀਂ ਸਕਦੀ ਹਾਨੀ ਨਹੀਂ ਪਹੁੰਚਾ ਸਕਦੀ ਭਾਵ ਇਹ ਹੈ ਬ੍ਰਹਮਕ ਵਿਚ ਨਾਮ ਗੁਰਬਾਣੀ ਸਿਮਰਨ ਸਾਧ ਸੰਗਤ ਕਈ ਲੋਕ ਰਾਤ ਨੂੰ ਡਰਦੇ ਹੋਏ ਸੌਂਦੇ ਹਨ ਕਈਆਂ ਨੂੰ ਅਣਚਾਹੀਆਂ ਚਿੰਤਾਵਾਂ ਖਾਂਦੀਆਂ ਹਨ ਪਰ ਜਿਸ ਨੇ ਆਪਣੇ ਮਨ ਵਿੱਚੇ ਨਾਮ ਦੀ ਰਾਖੀ ਬੰਨ ਲਈ ਉਹਨਾਂ ਲਈ ਦੁਨੀਆ ਦੇ ਹਮਲੇ ਫਿਕਰੇ ਨਹੀਂ ਨਾਮ ਅਮੋਜ ਦੀਵਾਨ ਹੈ ਨਾਨਕ ਰਾਖਨਹਾਰਾ ਨਾਮ ਇੱਕ ਅਡੋਲ ਅਟਲ ਸਚਾਈ ਹੈ ਇਹ ਹੀ ਅਸਲੀ ਬ੍ਰह्म ਕਵਚ ਹੈ ਜਿਨ੍ਹਾਂ ਨੂੰ ਨੈਗੇਟਿਵ એનર્ਜੀ ਡਰ ਭਰਮ ਜਾਂ ਵਿਗਨ ਮਹਿਸੂਸ ਹੁੰਦੇ ਹਨ ਨਿਤਨੇਮ ਹੋ ਇਹ ਸ਼ਬਦ ਪੜਨ ਸੋਦਰ ਅਨੰਦ ਸਾਹਿਬ ਸ਼ਲੋਕ ਮਹਲਾ 9ਾ ਜਾਂ ਸਿਰਫ ਵਾਹਿਗੁਰੂ ਨਾਮ ਦਾ ਅਭਿਆਸ ਕਰਨ ਆਪਣੇ ਕੰਮ ਤੇ ਜਾਂ ਸੌਣ ਤੋਂ ਪਹਿਲਾਂ ਇੱਕਮ ਕਾਰ ਸਤ ਨਾਮ ਨੂੰ ਮਨ ਵਿੱਚ ਵਸਾਓ ਜੇ ਤੂੰ ਆਪਣੀ ਆਤਮਾ ਦੇ ਢੇੜੇ 'ਚ ਗੁਰੂ ਦੀ ਬਾਣੀ ਦੀ ਲੋਹੀ ਕਵਚ ਬੰਨ ਲੈਣਾ ਹੈ ਤਾਂ ਤੈਨੂੰ ਡਰ ਨਹੀਂ ਲੱਗੇਗਾ ਨਾ ਤੂੰ ਹਾਰੇਗਾ ਧਰਮ ਕਵਚ ਤੋਂ ਭਾਵ ਹੈ ਨਾਮ ਪਲੱਸ ਸਾਧ ਸੰਗਤ ਪਲੱਸ ਵਿਸ਼ਵਾਸ ਤੇ ਪਲੱਸ ਗਿਆਨ ਇਹੀ ਗੁਰੂ ਦੀ ਬਾਣੀ ਹੈ ਜੋ ਨਿਰਭਉ ਵੀ ਬਣਾਉਂਦੀ ਹੈ ਨਿਰਵੈਰ ਵੀ ਬਣਾਉਂਦੀ ਹੈ ਤੇ ਅਵੇ ਵੀ ਬਣਾਉਂਦੀ ਹੈ ਸਤਨਾਮ ਵਾਹਿਗੁਰੂ ਜੀਓ ਇਹ ਹੀ ਬਾਣੀ ਪੜਿਆ ਕਰੋ ਬ੍ਰह्मਕਵਚ ਦੀ ਬਾਣੀ ਜੋ ਵੀ ਪ੍ਰਾਣੀ ਰੋਜ਼ ਪੜ੍ਹੇਗਾ ਤਾਂ ਇਸ ਨਾਮ ਜਪਣ ਨਾਲ ਉਸ ਦੀ ਆਤਮਿਕ ਰੱਖਿਆ ਵੀ ਹੋਵੇਗੀ ਧਿਆਨ ਅਤੇ ਸ਼ਾਂਤੀ ਦੀ ਵੀ ਪ੍ਰਾਪਤੀ ਹੋਵੇਗੀ ਰਾਖ ਲੈ ਮੋਹੈ ਰਾਖਣ ਹਾਰੇ ਤੇ ਇੱਕ ਗੱਲ ਬਹੁਤ ਆਪਣੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਬ੍ਰह्मਕਵਚ ਪੜਨ ਦੇ ਨਾਲ ਤੁਹਾਡੀ ਆਤਮਾ ਤੇ ਅਣਜਾਨੀ ਅਨਖੁਸ਼ੀ ਦਾ ਹਮਲਾ ਨਹੀਂ ਹੋ ਸਕਦਾ ਜਿਸ ਵਿੱਚ ਵਕਤ ਚੁੱਪ ਚੀਕਾਂ ਬਣ ਜਾਣ ਜਦੋਂ ਮਨ ਨਿਰਾਸ਼ਾ ਦੇ ਹਨੇਰੇ ਵਿੱਚ ਡੁੱਬੇ ਉਸ ਵੇਲੇ ਬ੍ਰह्मਕਵਚ ਦੀ ਲੋੜ ਹੈ ਇਹ ਕੋਈ ਮਾਨਵ ਬਣਾਇਆ ਹਥਿਆਰ ਨਹੀਂ ਇਹ ਤਾਂ ਪਾਰ ਬ੍ਰह्म ਦਾ ਦੀਵਾਈਨ ਸ਼ੀਲਡ ਹੈ ਜੋ ਸਾਨੂੰ ਰੱਖਿਆ ਦਿੰਦਾ ਹੈ ਸਿਰਫ ਸਰੀਰਕ ਨਹੀਂ ਸਗੋਂ ਮਨੁੱਖੀ ਚਿਤਾਵਾਂ ਨਿੰਦ ਕਾਂ ਅੰਦਰਲੇ ਵਿਕਾਰਾਂ ਤੇ ਕਾਲ ਦੇ ਹੱਥੋਂ ਵੀ ਜਾ ਕੋ ਰਾਖੇ ਬ੍ਰਹਮ ਆਪ ਤਾ ਕੋ ਮਾਰ ਨਾ ਸਾਕੈ ਕਾਲ ਜਾ ਕੇ ਹਿਰਦੈ ਬਸੈ ਭਗਵਾਨ ਤਿਸਕੇ ਨੇੜ ਨਾ ਆਵੇ ਸ਼ੈਤਾਨ ਜਿਸ ਮਨੁੱਖ ਦੀ ਰੱਖਿਆ ਸਵੈ ਪ੍ਰਭੂ ਕਰਦਾ ਉਸ ਨੂੰ ਮੌਤ ਡਰ ਦੁੱਖ ਜਾਂ ਬੁਰਾ ਅਸਰ ਨਹੀਂ ਹੋ ਸਕਦਾ ਇਹ ਕੋਈ ਕਵਿਤਾ ਨਹੀਂ ਇਹ ਜੀਵਨ ਦੀ ਇੱਕ ਸਚਾਈ ਹੈ ਜਿਸ ਘਰ ਵਿੱਚ ਵਾਹਿਗੁਰੂ ਦੇ ਨਾਮ ਦੀ ਗੂੰਜ ਹੈ ਉੱਥੇ ਨਾ ਕਰਜਾ ਰਹਿੰਦਾ ਹੈ ਨਾ ਰੋਗ ਤੇ ਨਾ ਹੀ ਸ਼ਤਰੂ ਜਿਵੇਂ ਪੁਰਾਣੇ ਯੁੱਗਾਂ ਵਿੱਚ ਯੋਧੇ ਲੋਹ ਦੇ ਇੱਕ ਵੱਚ ਪਹਿਨ ਕੇ ਯੁੱਧ ਵਿੱਚ ਜਾਂਦੇ ਸਨ ਉਸੇ ਤਰ੍ਹਾਂ ਅੱਜ ਮਨੁੱਖੀ ਜ਼ਿੰਦਗੀ ਦੇ ਵਿਗਨਾ ਵਿਕਾਰਾ ਡਿਪਰੈਸ਼ਨ ਅਤੇ ਡਰਾਂ ਦੇ ਖਿਲਾਫ ਆਪਣੀ ਰੱਖਿਆ ਕਰਨ ਲਈ ਸਾਨੂੰ ਗੁਰਬਾਣੀ ਦੇ ਇੱਕ ਵੱਚ ਦੀ ਲੋੜ ਹੈ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੋਰੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਜਗਤ ਦੇ ਹਮਲਿਆਂ ਤੋਂ ਬਚਾਉਣ ਵਾਲੇ ਕਵਚ ਦੇ ਚਰਨਾਂ 'ਚ ਲਿਆਉਂਦੇ ਹਨ ਜੇ ਤੂੰ ਹਰ ਰੋਜ਼ 5-10 ਮਿੰਟ ਧਿਆਨ ਨਾਲ ਵੈਗਰੂ ਵੈਗਰੂ ਜਪੇ ਉਹੀ ਤਰਥੋਂ 네ਗੇਟਿਵ એનર્ਜੀ ਡਰ ਅਣਚਾਹੇ ਹਮਲੇ ਤੇ ਮਨ ਦੀ ਚਿੰਤਾ ਰੂਪੀ ਤੀਰ ਵਾਪਸ ਮੋੜ ਦੇਵੇਗੀ ਬ੍ਰਹਮ ਕਵਚ ਬਣਾਉਣ ਦੇ ਤਿੰਨ ਤਰੀਕੇ ਨਾਮ ਜਪਣਾ ਰੋਜ਼ਾਨਾ ਸਿਮਰਨ ਕਰੋ ਵਾਹਿਗੁਰੂ ਮੂਲ ਮੰਤਰ ਤੇ ਜਪਜੀ ਸਾਹਿਬ ਸਾਧ ਸੰਗਤ ਚੰਗੀਆਂ ਸੰਗਤਾਂ ਚ ਰਹੋ ਜਿੱਥੇ ਗੁਰਬਾਣੀ ਉਚਾਰਨ ਹੋਵੇ ਨਿਸ਼ਚਾ ਪੂਰਾ ਵਿਸ਼ਵਾਸ ਰੱਖੋ ਕਿ ਗੁਰੂ ਤੁਹਾਡੀ ਰੱਖਿਆ ਕਰ ਰਹੇ ਹਨ ਆਪ ਬਿਰਦ ਰਖਵਾਲਾ ਸੋਏ ਪ੍ਰਮਾਤਮਾ ਆਪਣਾ ਵਚਨ ਕਦੇ ਨਹੀਂ ਭੁੱਲਦਾ ਜੇ ਤੂੰ ਉਸ ਦਾ ਹੋ ਗਿਆ ਤਾਂ ਉਹ ਤੇਰਾ ਬ੍ਰਹਮ ਕਵਚ ਬਣ ਕੇ ਤੇਰੇ ਹਰੇਕ ਕੰਮ ਹਰੇਕ ਰਾਤ ਹਰੇਕ ਦਰਦ ਵਿੱਚ ਤੇਰੇ ਨਾਲ ਖੜਾ ਹੋਵੇਗਾ ਸਤਨਾਮ ਵਾਹਿਗੁਰੂ ਜੀਓ ਬ੍ਰह्मਕ ਵਿਚ ਦਾ ਪਾਠ ਪੜਿਆ ਕਰੋ ਨਾਮ ਜਪਿਆ ਕਰੋ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ ਸਾਧ ਸੰਗਤ ਜੀਓ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਧ ਸੰਗਤ ਜੀ ਦਾ ਫਾਇਦਾ ਹੋ ਸਕੇ ਤੇ ਵਾਹਿਗੁਰੂ ਦਾ ਨਾਮ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ